ਤੇ ਸਿਆਣੇ ਕਹਿੰਦੇ ਐ, ਇੱਕ ਉਦਾਹਰਨ ਹੁੰਦੀ ਹੈ ਨਾ, ਉਹ ਕਹਿੰਦੇ ਅਸੀਂ ਸਹੇ ਨੂੰ ਨਹੀਂ ਰੋਂਦੇ, ਅਸੀਂ ਪਏ ਨੂੰ ਰੋਂਦੇ ਆ। ਇਹਦਾ ਮਤਲਬ ਕੀ ਹੈ? ਅੱਜ ਸਹਿਆ ਲੰਘਿਆ ਹੈ, ਕੱਲ ਨੂੰ ਛੋਟੇ ਛੋਟੇ ਜਾਨਵਰ ਹੋਰ ਲੰਘਣਗੇ, ਲੰਘਣ ਤੋਂ ਬਾਅਦ ਪਹਿਆ ਬਣ ਜਾਣਾ। ਗੁਰਮੁਖੋ, ਜਿਸ ਦਿਨ ਪਹਿਲੇ ਦਿਨ ਸਹਿਆ ਲੰਘਿਆ ਸੀ, ਉਸੇ ਦਿਨ ਹੀ ਉਹ ਰਸਤਾ ਬੰਦ ਕਰ ਦੇਣਾ ਚਾਹੀਦਾ ਸੀ। ਇਹ ਸਹਿਆਂ ਤੋਂ ਬਾਅਦ ਪਏ ਬਣ ਜਾਂਦੇ ਆ। ਜਦੋਂ ਪਏ ਬਣ ਜਾਂਦੇ ਉਦੋਂ ਬਹੁਤ ਮੁਸ਼ਕਲ ਹੋ ਜਾਂਦੀ ਫਿਰ ਉਹਨਾਂ ਨੂੰ ਬੰਦ ਕਰਨਾ, ਕਿਉਂਕਿ ਉਹਦੇ ਵਾਸਤੇ ਬੜਾ ਕੁਝ ਝੱਲਣਾ ਪੈਂਦਾ ਹੈ, ਉਹਦੇ ਵਾਸਤੇ ਬੜਾ ਕੁਝ ਸੁਣਨਾ ਪੈਂਦਾ ਹੈ। ਤੇ ਬਹੁਤਾਤਰ ਤਾਂ ਕਮੇਟੀਆਂ ਪਹਿਲਾਂ ਗੱਲ ਇਹੋ ਸੋਚਦੀਆਂ ਨੇ ਸਾਡੀ ਗੋਲਕ ਨਾ ਘਟ ਜਾਏ, ਸੰਗਤ ਨਾ ਘਟ ਜਾਏ। ਪਰ ਮੈਂ ਕਹਿੰਦਾ ਗੁਰਮੁਖੋ, ਸੰਗਤ ਤੇ ਗੋਲਕ ਨਹੀਂ ਸੋਚਣੀ ਚਾਹੀਦੀ, ਗੁਰੂ ਦਾ ਸਿਧਾਂਤ ਮੁੱਖ ਰੱਖਣਾ ਚਾਹੀਦਾ ਹੈ। ਨਾ ਕਦੀ ਸੰਗਤ ਘਟਣੀ, ਨਾ ਕਦੀ ਗੋਲਕ ਘਟਣੀ ਹੈ, ਪਰ ਸੰਗਤ ਦਾ ਗੁਰੂ ਦਾ ਸਿਧਾਂਤ ਸਾਹਮਣੇ ਰੱਖ ਕੇ ਚੱਲਣਾ ਚਾਹੀਦਾ। ਮੈਂ ਜਿਹੜੀ ਇੱਕ ਦੋ ਬੇਨਤੀਆਂ ਕਰਨ ਲੱਗਿਆ ਕਿ ਜਦੋਂ ਗੁਰਮੁਖੋ ਸਹਿ ਦੀ ਅਸੀਂ ਗੱਲ ਤੇ ਪਹਿ ਦੀ ਗੱਲ ਕਰਦੇ ਹਾਂ, ਅੱਜ ਸਾਡੇ ਸਾਹਮਣੇ ਜਿਹੜੀ ਬਾਣੀ ਦੀ ਮੈਂ ਵਿਆਖਿਆ ਕਰ ਰਿਹਾ, ਸੁਖਮਨੀ ਸਾਹਿਬ ਦੀ ਬਾਣੀ। ਜੇ ਸੁਖਮਨੀ ਸਾਹਿਬ ਦੀ ਬਾਣੀ ਦੇ ਨਾਲ ਨਾਲ ਜਦੋਂ ਲੋਕਾਂ ਨੇ ਸੰਪਟ ਲਾਉਣਾ ਸ਼ੁਰੂ ਕੀਤਾ ਸੀ, ਉਸੇ ਦਿਨ ਤੋਂ ਹੀ ਸੁਚੇਤ ਕੌਮ ਨੂੰ ਹੋ ਜਾਣਾ ਚਾਹੀਦਾ ਸੀ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ, Guru Arjan Dev ਮਹਾਰਾਜ ਜੀ ਨੇ ਕੋਈ ਸ਼ਬਦ ਕੋਲੋਂ ਹੋਰ ਨਹੀਂ ਲਾਇਆ, ਤੇ ਤੁਹਾਨੂੰ ਕਿਵੇਂ ਇਹ ਤੁਹਾਡੀ ਹਿੰਮਤ ਪੈ ਗਈ ਕਿ ਤੁਸੀਂ ਸੁਖਮਨੀ ਸਾਹਿਬ ਦੇ ਨਾਲ ਆਪਣੇ ਕੋਲੋਂ ਸ਼ਬਦ ਲਾ ਕੇ ਉਹਨੂੰ ਸੰਪਟ ਬਣਾ ਦਿਓ? ਕੌਮ ਸੁੱਤੀ ਰਹੀ, ਸਹੇ ਲੰਘਦੇ ਰਹੇ, ਅੱਜ ਪਏ ਬਣ ਗਏ। ਕੋਈ ਸੰਕਟ ਮੋਚਨ ਬਣਾ ਕੇ ਬਹਿ ਗਿਆ, ਕੋਈ ਦੁੱਖ ਭੰਜਣੀ ਗੁਟਕਾ ਬਣਾ ਕੇ ਬਹਿ ਗਿਆ, ਤਰ੍ਹਾਂ ਤਰ੍ਹਾਂ। ਇਹ ਸਾਰਾ ਕੁਝ ਕੀ ਹੋਇਆ? ਇਹ ਸਾਡੇ ਸੁੱਤੇ ਹੋਇਆਂ ਦੀਆਂ ਨਿਸ਼ਾਨੀਆਂ ਸੀ। ਅੱਜ ਸੁਖਮਨੀ ਸਾਹਿਬ ਨੂੰ ਇਸ ਢੰਗ ਨਾਲ ਬਿਆਨ ਕੀਤਾ ਜਾ ਰਿਹਾ, ਕਹਿੰਦੇ ਜੀ ਸੁੱਖਾਂ ਦੀ ਮਣੀ ਹੈ, ਠੀਕ ਹੈ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ, ਪਰ ਦੁੱਖਾਂ ਦੀ ਮਣੀ ਕਿਹੜੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਉਹ ਵੀ ਦੱਸ ਦਿਓ ਨਾ। ਮਹਾਰਾਜ ਦੇ 1430 ਅੰਗ ਗੁਰੂ ਗ੍ਰੰਥ ਸਾਹਿਬ ਦੇ, ਕੋਈ ਇੱਕ ਸ਼ਬਦ ਦੱਸੋ ਜਿਹਨੂੰ ਦੁੱਖਾਂ ਦੀ ਮਣੀ ਕਿਹਾ ਹੋਇਆ ਹੋਵੇ। ਸਾਰੀ ਹੀ ਬਾਣੀ ਸੁੱਖਾਂ ਦੀ ਮਣੀ ਗੁਰਮੁਖੋ, ਕੋਈ ਸ਼ਬਦ ਪੜੋ ਤੇ ਸੁੱਖ ਹੀ ਸੁੱਖ ਦੇਗਾ। ਕਿਹੜਾ ਸ਼ਬਦ ਸਾਨੂੰ ਦੁੱਖ ਦਿੰਦਾ ਹੈ? ਪਰ ਇਹ ਬਾਬਿਆਂ ਨੇ ਪ੍ਰਚਾਰ ਇੰਨਾ ਕਰ ਦਿੱਤਾ ਕਿਉਂਕਿ ਇਹਦੇ ਵਿੱਚ ਬ੍ਰਹਮ ਗਿਆਨੀ ਆਉਣਾ, ਇਹਦੇ ਵਿੱਚ ਸੰਤ ਆਉਣਾ, ਇਹਦੇ ਵਿੱਚ ਸਾਧ ਆਉਣਾ, ਇਹਦੇ ਵਿੱਚ ਸੰਤ ਦੀ ਨਿੰਦਿਆ ਦਾ ਜ਼ਿਕਰ ਆਉਣਾ। ਇੰਨਾ ਭੈ ਤੇ ਡਰ ਅੰਦਰ ਪੈਦਾ ਕਰਤਾ, ਅਗਲਾ ਕਹਿੰਦਾ ਨਾ ਨਾ, ਸੰਤ ਦੀ ਨਿੰਦਾ ਕਰੋਗੇ ਤੇ ਨਰਕਾਂ ਚ ਚਲੇ ਜਾਓਗੇ, ਸੰਤ ਦੀ ਨਿੰਦਾ ਕਰੋਗੇ ਤੇ ਜੂਨਾਂ 'ਚ ਭਟਕੋਗੇ, ਸੰਤ ਦੀ ਨਿੰਦਾ ਕਰੋਗੇ ਤੇ ਆਹ ਕੁਝ ਹੋ ਜਾਏਗਾ। ਪਰ ਇਹ ਨਹੀਂ ਕਿਸੇ ਨੇ ਦੱਸਿਆ ਕਿ ਸੰਤ ਕੌਣ ਸੀ, ਇਹ ਤਾਂ ਵਿਆਖਿਆ ਹੀ ਨਹੀਂ ਕਿਸੇ ਨੇ ਕੀਤੀ। ਜੇ ਇਹ ਦੱਸ ਦਿੰਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਤ ਰੂਪੀ ਹਨ, ਗੁਰੂ ਗ੍ਰੰਥ ਸਾਹਿਬ ਦੀ ਨਿੰਦਿਆ ਨਹੀਂ ਕਰਨੀ, ਨਿੰਦਿਆ ਤੇ ਹੋ ਰਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਉਹੀ ਲੋਕ ਕਰ ਰਹੇ ਨੇ। ਹੁਣ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾਉਣਾ ਨਹੀਂ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਿਸੇ ਬਾਬੇ ਦੀ ਫੋਟੋ ਰੱਖ ਕੇ ਉਹਨੂੰ ਧੂਖ ਅਗਰਬੱਤੀਆਂ ਤੇ ਉਹਦੇ ਉੱਤੇ ਚੌਰ ਕਰਨਾ, ਕੀ ਇਹ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਨਹੀਂ ਹੋ ਰਿਹਾ? ਅੱਜ ਮਹਾਰਾਜ ਨਿਰਾਕਾਰ ਨਿਰੰਕਾਰ ਸੁੰਨ ਸਮਾਧੀ ਦੀ ਗੱਲ ਕੀਤੀ ਹੈ ਤੇ ਕੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਫੋਟੋਆਂ ਰਖਾ ਕੇ ਉਹਨਾਂ ਦੀਆਂ ਪੂਜਾ ਕਰਾਉਣੀਆਂ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਇਹ ਕਹਿਣਾ ਕਿ ਤੁਸੀਂ ਫਲਾਨੇ ਸ਼ਹੀਦ ਦੀ ਫੋਟੋ ਰੱਖ ਲਓ, ਉਹਦੇ ਸਾਹਮਣੇ ਤੁਸੀਂ ਜਾ ਕੇ ਜੋਤ ਜਗਾਓ ਤੇ ਜੋਤ ਜਗਾ ਕੇ ਚੁਪਹਿਰੇ ਦਾ ਨਾਂ ਦੇ ਕੇ ਇਸ ਬਾਣੀ ਨੂੰ ਅਸੀਂ ਕਿਹੜੇ ਤਰੀਕੇ ਨਾਲ ਵੰਡ ਕੇ ਰੱਖ ਦਿੱਤਾ ਹੈ। ਅੱਜ ਸੰਗਤ ਘਟ ਗਈ। ਮੈਂ ਹੈਰਾਨ ਹੋਇਆ ਕਿ ਜਦੋਂ ਸਾਧ ਸੰਗਤ ਦਾ ਨਾਂ ਬਦਲ ਬਦਲ ਕੇ ਲੋਕਾਂ ਨੇ ਨਾਂ ਹੋਰ ਰੱਖ ਲਏ ਨੇ। ਉਹ ਗੁਰਮੁਖੋ, ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਕੋਈ ਸਿੱਖ ਨਹੀਂ ਰੋਕਦਾ, ਗੁਰ ਮੰਤਰ ਦਾ ਜਾਪ ਕਰਨ ਤੋਂ ਕੋਈ ਸਿੱਖ ਨਹੀਂ ਰੋਕਦਾ, ਮੂਲ ਮੰਤਰ ਦਾ ਪਾਠ ਕਰਨ ਤੋਂ ਕੋਈ ਸਿੱਖ ਨਹੀਂ ਰੋਕਦਾ, ਬਾਣੀ ਪੜ੍ਹਨ ਤੋਂ ਕੋਈ ਸਿੱਖ ਨਹੀਂ ਰੋਕਦਾ। ਪਰ ਇਸ ਬਾਣੀ ਨੂੰ ਜਦੋਂ ਅਸੀਂ ਕਰਮ ਕਾਂਡਾਂ ਦੇ ਨਾਲ ਜੋੜ ਦਾਂਗੇ, ਉਦੋਂ ਹਰ ਸੁਚੇਤ ਸਿੱਖ ਜਿਹੜਾ ਹੈ ਉਹ ਰੌਲਾ ਪਾਏਗਾ, ਉਹ ਬੋਲੇਗਾ ਕਿ ਭਾਈ ਸੁਚੇਤ ਹੋ ਜਾਓ, ਸੁਚੇਤ ਹੋ ਜਾਓ, ਨਹੀਂ ਤੁਸੀਂ ਠੱਗੇ ਜਾਓਗੇ। ਮੈਂ ਜਿਹੜੀ ਬੇਨਤੀ ਕਰ ਰਿਹਾ ਗੁਰਮੁਖੋ, ਆਪਣੇ ਵਿਸ਼ੇ 'ਚ ਹੀ ਰਹਿ ਰਿਹਾ, ਕਿਉਂਕਿ ਜਿਸ ਬਾਣੀ ਦੀ ਵਿਚਾਰ ਕਰ ਰਹੇ ਹਾਂ, ਮੈਂ ਤਾਂ ਕਹਿ ਰਿਹਾ ਉਸ ਬਾਣੀ ਨੂੰ ਬੜੇ ਹੋਰ ਢੰਗਾਂ ਨਾਲ ਬਿਆਨ ਕੀਤਾ ਜਾ ਰਿਹਾ ਹੈ। ਕੋਈ ਕਹਿੰਦਾ ਜੀ ਖਾਸ ਟਾਈਮ ਤੇ ਫੋਟੋ ਰੱਖ ਕੇ ਤੇ ਇਸ ਨੂੰ ਪਾਠ ਕਰੋਗੇ, ਤੁਹਾਨੂੰ ਆਹ ਫਲ ਮਿਲ ਜਾਏਗਾ। ਜੇ ਇਹੀ ਗੱਲ ਕਹੀ ਹੁੰਦੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਕਰਿਓ ਤੇ ਸਹਿਜ ਕਰਿਓ ਜੇ, ਇੱਥੋਂ ਵੀ ਪ੍ਰਚਾਰ ਹੋ ਰਿਹਾ ਨਾ, ਸਹਿਜ ਪਾਠ ਹਰ ਸਿੱਖ ਕਰੇ। ਮੈਂ ਇੱਕ ਬੇਨਤੀ ਕਰਾਂ ਤੁਹਾਨੂੰ ਗੁਰਮੁਖੋ, ਤੁਸੀਂ ਸਹਿਜ ਪਾਠ ਆਰੰਭ ਕਰਕੇ ਨਾ 4 ਸਾਲਾਂ ਬਾਅਦ ਭੋਗ ਪਾ ਲਓ, ਕੋਈ ਗੱਲ ਨਹੀਂ, ਕੋਈ ਗੁਨਾਹ ਨਹੀਂ ਹੋਣ ਲੱਗਾ। 4 ਸਾਲ ਲੱਗ ਜਾਣਗੇ, ਕੋਈ ਫਰਕ ਨਹੀਂ ਪੈਣ ਲੱਗਿਆ, ਪਰ 4 ਸਾਲਾਂ ਵਿੱਚ ਸਹਿਜ ਪਾਠ ਅਰਥਾਂ ਸਮੇਤ ਇੱਕ ਵਾਰ ਕਰਕੇ ਦੇਖੋ, ਜੇ ਤੁਹਾਡੇ ਅੰਦਰੋਂ ਵਹਿਮ ਭਰਮ ਕਰਮ ਕਾਂਡ ਦੀਆਂ ਧੱਜੀਆਂ ਨਾ ਉਡਾ ਕੇ ਗੁਰੂ ਨੇ ਰੱਖ ਦਿੱਤੀਆਂ। ਤੇ ਦੇਖੋ ਭਾਈ, ਗਿਆਨ ਕੀ ਆਈ ਆਂਧੀ ਐਸੀ ਹਨੇਰੀ ਗੁਰੂ ਲਿਆਵੇਗਾ। ਕਿ ਮਹਾਰਾਜ ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਧੀ ਸਭੇ ਉਡਾਨੀ, ਭਰਮ ਕੀ ਟਾਟੀ ਰਹਿਓ ਨਾ ਮਾਇਆ ਫਾਂਦੀ, ਦੁਚਿੱਤੇ ਕੋਈ ਥੂਣ ਗਿਰਾਨੀ, ਮੋਹ ਬਲੇਡਾ ਟੁੱਟਾ ਛੰਨ ਪਰਾਂ ਮਾਰਨੀ। ਗੁਰੂ ਨੇ ਤੋੜ ਕੇ ਜਿਹੜੀ ਭਰਮ ਦੀ ਅਸੀਂ ਬਣਾ ਕੇ ਬੈਠੇ ਆ, ਪਰ ਟੁੱਟ ਇਸ ਕਰਕੇ ਨਹੀਂ ਰਹੀ, ਅਸੀਂ ਵੀ ਉਹੋ ਜਿਹੇ ਹੋ ਗਏ ਆ, ਹਰ ਚੀਜ਼ ਰੈਡੀਮੇਡ ਹੋ ਗਈ, ਆਪਾਂ ਵੀ ਉਹੋ ਜਿਹੇ ਬਣ ਗਏ। ਆਪਾਂ ਕਹਿੰਦੇ ਬਣਿਆ ਬੱਤਰੇ ਕਿਤੋਂ ਮਿਲ ਜਾਏ, ਕੀਤਾ ਕਰਾਇਆ ਕਿਤੋਂ ਮਿਲ ਜਾਏ, ਕੋਈ ਬਾਬਾ ਫੂਕ ਮਾਰਦਾ, ਸ਼ਬਦ ਕਹਿ ਦੇ, ਮੰਤਰ ਕਹਿ ਦੇਵੇ। ਅਸੀਂ ਇੱਥੇ ਆ ਕੇ ਗੁਰਮੁਖੋ ਸਾਰਾ ਭੁਲੇਖਾ। ਇੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਨੇ ਕਿਤੇ ਨਹੀਂ ਕਿਹਾ ਕਿ ਤੈਨੂੰ ਕਿਸੇ ਫੂਕ ਨਾਲ, ਕਿਸੇ ਧਾਗੇ ਨਾਲ, ਕਿਸੇ ਤਵੀਤ ਨਾਲ ਤੈਨੂੰ ਰੱਬ ਮਿਲ ਜਾਏਗਾ ਜਾਂ ਤੇਰਾ ਭਲਾ ਹੋ ਜਾਏਗਾ, ਕਿਤੇ ਨਹੀਂ। ਮਹਾਰਾਜ ਕਹਿੰਦੇ ਕੁਝ ਕਰਨਾ ਪਏਗਾ, ਹਿੰਮਤ ਕਰਨੀ ਪਏਗੀ। ਅੱਜ ਮਹਾਰਾਜ ਕਿਰਪਾ ਕਰ ਰਹੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ। ਮੈਂ ਬੇਨਤੀ ਕਰ ਰਿਹਾ ਸੀ, ਜਿਹੜੇ ਪਾਪ ਪੁੰਨ ਦੀਆਂ ਅਸੀਂ ਗੱਲਾਂ ਕਰਦੇ ਹਾਂ, ਮਹਾਰਾਜ ਕਹਿੰਦੇ ਕਿਹੜਾ ਪਾਪ ਤੇ ਪੁੰਨ ਸੀ ਭਈ ਉਦੋਂ? ਹੁਣ ਪ੍ਰਮਾਤਮਾ ਵਾਹਿਗੁਰੂ ਨੇ ਜਗਤ ਪੈਦਾ ਕੀਤਾ, ਉਹਨੇ ਕੋਈ ਪਾਪ ਪੁੰਨ ਨਹੀਂ ਬਣਾਇਆ। ਅਸੀਂ ਆਪਣੀ ਆਪਣੀ ਬਿਰਤੀ ਨਾਲ ਜਾਂ ਆਪਣੇ ਢੰਗ ਨਾਲ, ਆਪਣੀ ਸੋਚ ਨਾਲ ਇਹ ਲੋਕਾਂ ਵਿੱਚ ਪ੍ਰਚਾਰ ਕਰਤਾ। ਅੱਗੇ ਮਹਾਰਾਜ ਕਿਰਪਾ ਕਰ ਰਹੇ ਨੇ ਕਿ ਜਬ ਧਾਰੀ ਆਪਨ ਸੁਨ ਸਮਾਰ ਤਬ ਬੈਰ ਵਿਰੋਧ ਕੇ ਸੰਗ ਕਮਾਤ। ਮਹਾਰਾਜ ਕਹਿੰਦੇ ਨੇ ਉਹ ਕਿਹੜਾ ਬੈਰ ਵਿਰੋਧ? ਇਹਦਾ ਮਤਲਬ ਅਸੀਂ ਪਰਮਾਤਮਾ ਵਾਹਿਗੁਰੂ ਦਾ ਰੂਪ ਹੈ, ਸਾਡੇ ਅੰਦਰ ਕੋਈ ਬੈਰ ਵਿਰੋਧ ਨਹੀਂ ਹੋਣਾ ਚਾਹੀਦਾ ਕਿਸੇ ਦੇ ਪ੍ਰਤੀ ਵੀ। ਜਬ ਧਾਰੀ ਜਬ ਇਸਕਾ ਵਰਨ ਚੇਨ ਨਾ ਜਾਪਤ, ਮਹਾਰਾਜ ਕਹਿੰਦੇ ਉਹਦਾ ਰੂਪ, ਉਹਦਾ ਵਰਨ, ਉਹਦਾ ਚਿਹਨ ਆ ਰੋਜ਼ ਆਪਾਂ ਪੜ੍ਹਦੇ ਹਾਂ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਣ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ, ਕਿ ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਹਾਨ ਗਣੀਜੈ। ਇਹਦੇ ਵਿੱਚ ਵੀ ਆਪਾਂ ਪੜ੍ਹਦੇ ਹੀ ਹਾਂ ਨਾ। ਮਹਾਰਾਜ ਕਹਿੰਦੇ ਜਬ ਇਸਕਾ ਬਰਨ ਚਿਹਨ ਨਾ ਜਾਪਤ ਤਬ ਹਰਖ ਸੋਗ ਕਉ ਕਿਸੇ ਵਿਆਪਤ। ਉਹ ਗੁਰਮੁਖੋ ਕਿਹੜੀ ਖੁਸ਼ੀ ਤੇ ਕਿਹੜੀ ਗਮੀ, ਇਹ ਵੀ ਅਸੀਂ ਜੋੜੀ ਹੋਈ ਹੈ ਖੁਸ਼ੀ ਗਮੀ ਵਿੱਚ। ਉਹ ਗੁਰਮੁਖੋ ਅਸੀਂ ਖੁਸ਼ੀ ਗਮੀ ਨੂੰ ਵੀ ਆਪਣੇ ਢੰਗ ਨਾਲ, ਮੈਂ ਜਿਹੜਾ ਸ਼ਬਦ ਲੈ ਰਿਹਾ, ਮੈਂ ਕਹਿੰਦਾ ਪਰਮਾਤਮਾ ਦੀ ਵਿਆਖਿਆ ਤਾਂ ਕਰ ਰਹੇ ਹਾਂ, ਪਰ ਹਰ ਗੱਲ ਨੂੰ ਆਪਣੇ ਉੱਤੇ ਤੇ ਟਿਕਾਈਏ। ਅਸੀਂ ਖੁਸ਼ੀ ਗਮੀ ਵਿੱਚ ਕਿਹਨੂੰ ਅਸੀਂ ਖੁਸ਼ੀ ਕਹਿੰਦੇ, ਕਿਹਨੂੰ ਅਸੀਂ ਗਮੀ ਕਹਿੰਦੇ ਹਾਂ? ਅਸੀਂ ਖੁਸ਼ੀ ਇਸ ਗੱਲ ਨੂੰ ਕਹਿੰਦੇ, ਪੁੱਤ ਬਾਹਰ ਚਲਿਆ ਗਿਆ, ਕਹਿੰਦੇ ਵਾਹ ਵਾਹ ਘਰ 'ਚ ਖੁਸ਼ੀਆਂ ਆ ਗਈਆਂ। ਪੁੱਤ ਦਾ ਜਨਮ ਹੋ ਗਿਆ, ਕਹਿੰਦੇ ਘਰ 'ਚ ਖੁਸ਼ੀਆਂ ਆ ਗਈਆਂ। ਗਮੀ ਕੀ ਹੋਈ? ਬੰਦੇ ਕੋਲੋਂ ਪੈਸਾ ਚਲਿਆ ਗਿਆ, ਬੰਦਾ ਉੱਥੇ ਡਿੱਗ ਪਿਆ। ਘਰ 'ਚ ਕਿਸੇ ਦੀ ਮੌਤ ਹੋ ਗਈ, ਕਹਿੰਦੇ ਗਮੀ ਆ ਗਈ। ਮਹਾਰਾਜ ਕਹਿੰਦੇ ਕਿਹੜਾ ਹਰਖ ਤੇ ਕਿਹੜਾ ਸੋਗ, ਇਸ ਤੋਂ ਉੱਪਰ ਉੱਠਣਾ ਹੈ ਤੂੰ। ਘਰ ਵਿੱਚ ਪੁੱਤਰ ਪੈਦਾ ਹੋ ਗਿਆ ਤਾਂ ਵੀ ਉਹਦੀ ਦਾਤ ਸਮਝ, ਜੇ ਉਹ ਪੁੱਤਰ ਚਲਿਆ ਗਿਆ ਤਾਂ ਵੀ ਪਰਮਾਤਮਾ ਦੇ ਭਾਣੇ ਵਿੱਚ ਚੱਲ। ਪਰ ਅਸੀਂ ਹੋਰ ਹੀ ਕੋਈ ਸਮਝ ਕੇ ਬੈਠ ਗਏ। ਮਹਾਰਾਜ ਕਹਿੰਦੇ ਹਰਖ ਤੇ ਸੋਗ ਵੀ ਅਸੀਂ ਆਪਣੇ ਆਪਣੇ ਢੰਗ ਨਾਲ ਇਹਦੀ ਵਿਆਖਿਆ ਕਰਦੇ ਹਾਂ। ਤਬ ਹਰਖ ਸੋਗ ਕੋ ਕਿਸੇ ਵਿਆਪਤ, ਜਬ ਆਪਣ ਆਪ ਆਪ ਪਾਰ ਬ੍ਰਹਮ, ਵਾਹਿਗੁਰੂ ਪਰਮਾਤਮਾ ਪਰਮੇਸ਼ਰ ਆਪ ਹੀ ਪਾਰ ਬ੍ਰਹਮ ਪਰਮੇਸ਼ਰ ਸੀ। ਤਬ ਮੋਹ ਕਹਾ ਕਿਸ ਹੋਵਤ ਭਰਮ। ਮਹਾਰਾਜ ਕਹਿੰਦੇ ਕਿਹੜਾ ਉਦੋਂ ਭਰਮ ਸੀ ਭਈ, ਕਿਹੜੀ ਦੁਨੀਆ ਉਦੋਂ ਭੁਲੇਖੇ ਵਿੱਚ ਪਈ ਹੋਈ ਸੀ? ਜਦੋਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੇ ਕੁਝ ਪੈਦਾ ਹੀ ਨਹੀਂ ਸੀ ਕੀਤਾ, ਉਦੋਂ ਕੋਈ ਮੋਹ ਨਹੀਂ ਸੀ।